ਸਰਦਾਰ ਸਾਹਿਬ।
ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਸਿੰਘ ਬਾਘਾ।
ਹਾਂਜੀ ਹਾਂਜੀ।
ਜਾਂ ਢੱਡਾ ਜੋਨ ਚੌਵੀ ਵਿੱਚ ਸੁਖਵਿੰਦਰ ਸਿੰਘ ਕੋਟਲੀ, ਵਿਧਾਇਕ ਹਲਕਾ ਆਦਮਪੁਰ, ਮੀਟਿੰਗ ਅਟੈਂਡ ਕਰਦੇ ਹੋਏ ਤੁਸੀਂ ਦੇਖਦੇ ਆ।
ਜੋਤੀ ਆਏ ਕੱਲ੍ਹ ਮਿਲੇ ਸੀ।
ਹਲਕਾ ਵਿਧਾਇਕ ਵੀ ਕੋਟਲੀ ਸਾਹਿਬ ਬੈਠੇ ਹਨ, ਅੱਜ ਚੋਣ ਪ੍ਰਚਾਰ ਦੇ ਵਿੱਚ ਆਏ ਹਨ, ਉਹਨਾਂ ਗੱਲਬਾਤ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਅੱਜ ਵੱਖ-ਵੱਖ ਦੌਰੇ ਕੀਤੇ ਹੈ, ਸਾਬਕਾ ਮੰਤਰੀ ਮੁੱਖ ਮੰਤਰੀ ਚੰਨੀ ਸਾਹਿਬ ਵੀ ਆਏ ਆਪਣੇ ਹਲਕੇ 'ਚ, ਆਪ ਵੀ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਪਹੁੰਚੇ ਹਨ। ਵਿਕਾਸ ਦੀ ਗੱਲ ਕਰੀਏ, ਜੋ ਸੜਕ ਜੋ ਪਹਿਲਾਂ ਇੱਥੋਂ ਲੰਮੇ ਪਿੰਡ ਚੌਂਕ ਤੋਂ ਇਹ ਸਰਕਾਰਾਂ ਨੇ ਇੱਥੇ ਜੰਨੂ ਤੱਕ ਇਸੇ ਵੀ ਮੁਕਾਮ ਜਿੱਥੇ ਬੈਠੇ ਬੜੀ ਖਰਾਬ ਸੀ, ਕਈ ਮੌਤਾਂ ਹੋਈਆਂ, ਕਈ ਘਟਨਾਵਾਂ ਹੋਈਆਂ, ਪਰ ਅੱਜ ਤੱਕ ਕਿਸੇ ਕਾਬਲ ਦੇ ਯੋਗ ਨਹੀਂ ਹੋਇਆ। ਉਸ ਤੋਂ ਬਾਅਦ ਆਪਾਂ ਆਦਮਪੁਰ ਦੀ ਗੱਲ ਕਰੀਏ, ਤੁਹਾਡੇ ਇਲਾਕੇ ਦੇ ਵਿੱਚ ਅੱਜ ਤੱਕ ਫਲਾਈਓਵਰ ਦੇ ਹੋਣ ਵਿੱਚ ਜੋ ਫੋਟੋਆਂ ਲੋਕਾਂ ਨੇ ਲੁਕੇ ਆ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਪੰਜਾਬ ਦੀ ਸਰਕਾਰ ਬਣਿਆ ਚਾਰ ਸਾਲ ਦੇ ਕਰੀਬ ਹੋ ਗਿਆ, ਲੇਕਿਨ ਜਿਹੜੀ ਡਿਵੈਲਪਮੈਂਟ ਦੇ ਮੁੱਦੇ ਦੀ ਗੱਲ ਪੰਜਾਬ ਸਰਕਾਰ ਕਰਦੀ ਸੀ, ਉਹ ਡਿਵੈਲਪਮੈਂਟ ਕਿਤੇ ਦਿਖਦੀ ਨਜ਼ਰ ਨਹੀਂ ਆ ਰਹੀ। ਤੁਸੀਂ ਪੁਲ ਦੀ ਗੱਲ ਕੀਤੀ ਆਦਮਪੁਰ ਦੇ ਦੀ, ਬੜੀ ਚੰਗੀ ਗੱਲ ਆ। ਮੈਂ ਚਾਰ ਸਾਲ ਤੋਂ ਲਗਾਤਾਰ ਪੰਜਾਬ ਦੀ ਵਿਧਾਨ ਸਭਾ 'ਚ ਔਨ ਰਿਕਾਰਡ ਤਿੰਨ ਵਾਰ ਮੁੱਦਾ ਉਠਾਇਆ ਹੈ ਕਿ ਮੁੱਖ ਮੰਤਰੀ ਸਾਹਿਬ ਖਿਆਲ ਕਰੋ, ਤੁਸੀਂ ਜਦੋਂ ਵੋਟਾਂ ਲੈਣ ਆਏ ਸੀਗੇ ਪਾਰਲੀਮੈਂਟ ਦੀਆਂ ਚੋਣਾਂ ਦੇ ਅੰਦਰ, ਤੁਸੀਂ ਉਦੋਂ ਵੀ ਕਿਹਾ, ਜਦੋਂ ਬਾਈ ਇਲੈਕਸ਼ਨ ਆਇਆ ਤੁਸੀਂ ਉਦੋਂ ਵੀ ਕਿਹਾ ਵੋਟਾਂ ਪਾ ਦਿਓ, ਸੜਕ ਬਣ ਗਈ, ਪੁਲ ਬਣ ਗਿਆ। ਮੈਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਔਨ ਰਿਕਾਰਡ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਿਆ ਕਿ ਲੋਕਾਂ ਦੀਆਂ ਵੋਟਾਂ ਤਾਂ ਤੁਸੀਂ ਲੈ ਗਏ, ਲੇਕਿਨ ਫਿਰ ਤੁਸੀਂ ਪੁਲ ਨਹੀਂ ਬਣਾਇਆ ਔਰ ਏਅਰਪੋਰਟ ਰੋਡ ਹਾਲੇ ਤੱਕ ਅਧੂਰਾ, ਅਸੀਂ ਬਤਾਲੀ ਕਰੋੜ ਰੁਪਈਆ ਉਹਦੇ ਵਾਸਤੇ ਦਿੱਤਾ। ਸ਼ਹਿਰ ਦੇ ਅੰਦਰ ਸੀਵਰੇਜ ਦਾ ਸੋਲਾਂ ਕਰੋੜ ਰੁਪਈਆ ਦਿੱਤਾ, ਅਜੇ ਵੀ ਕੰਮ ਅਧੂਰਾ ਹੈ। ਸੜਕਾਂ ਦੀ ਮੁਰੰਮਤ ਦੇ ਨੀਂਹ ਪੱਥਰ ਰੱਖ ਰਹੇ ਨੇ, ਟਾਇਲਟਸ ਦੇ ਨੀਂਹ ਪੱਥਰ ਰੱਖ ਰਹੇ ਨੇ, ਕੰਧਾਂ ਦੇ ਨੀਂਹ ਪੱਥਰ ਰੱਖ ਰਹੇ ਨੇ। ਅਰੇ ਬੜੀ ਹਾਸੋਹੀਣੀ ਗੱਲ ਹੈ, ਟਰਾਂਸਫਾਰਮ ਦੇ ਉਦਘਾਟਨ ਕਰਕੇ ਇਹ ਇਹ ਡਿਵੈਲਪਮੈਂਟ ਪੰਜਾਬ ਦੇ ਅੰਦਰ ਇਹ ਇਹਨਾਂ ਨੇ ਕੀਤੀ ਹੈਗੀ ਆ। ਅੱਜ ਇਹ ਸਰਕਾਰ ਨੇ ਪੰਜਾਬ ਦੇ ਅੰਦਰ ਮਾਸਟਰ ਵੀ ਕੁੱਟੇ, ਡਾਕਟਰ ਵੀ ਕੁੱਟੇ, ਆਂਗਣਵਾੜੀ ਵਾਲੀਆਂ ਬੱਚੀਆਂ ਵੀ ਕੁੱਟੀਆਂ, ਮਿਡ ਡੇ ਮੀਲ ਵਾਲੀਆਂ ਬੱਚੀਆਂ ਵੀ ਕੁੱਟੀਆਂ ਔਰ ਪੰਜਾਬ ਦੇ ਅੰਦਰ ਕਿਸਾਨ ਵੀ ਕੁੱਟੇ। ਔਰ ਕਿਸਾਨਾਂ ਨੂੰ ਕੁੱਟਣਾ ਤਾਂ ਇੱਕ ਪਾਸੇ, ਉਹਨਾਂ ਦੇ ਤੰਬੂ ਚੱਕ ਕੇ ਲੈ ਗਏ, ਟਰਾਲੀ ਚੋਰ ਅੱਜ ਇਹਨਾਂ ਨੂੰ ਕਹਿ ਰਹੀ ਆ ਪੂਰੀ ਦੁਨੀਆ ਪੰਜਾਬ ਦੇ ਅੰਦਰ। ਤੇ ਜਿਹੜੇ ਮੁੱਖ ਮੰਤਰੀ ਦੀ ਪਾਰਟੀ ਨੂੰ ਟਰਾਲੀ ਚੋਰ ਕਹਿਣ, ਤੰਬੂ ਚੋਰ ਕਹਿਣ, ਤਾਂ ਫਿਰ ਉਹ ਡਿਵੈਲਪਮੈਂਟ ਉਹਨੇ ਕੀ ਕਰਨੀ ਪੰਜਾਬ ਦੇ ਅੰਦਰ? ਇਸ ਕਰਕੇ ਝੂਠਾ ਮੁੱਖ ਮੰਤਰੀ ਆ।
ਬੇਈਮਾਨ ਮੁੱਖ ਮੰਤਰੀ ਆ, ਨਿਕੰਮਾ ਮੁੱਖ ਮੰਤਰੀ ਆ, ਸਾਲ ਸੂਲ ਖੰਡ ਰਹਿ ਗਿਆ। ਐਵੇਂ ਹੀ ਇਹਦੇ ਤਾਂ ਕਹਿੰਦਾ ਸੀ ਅਸੀਂ ਬੜੇ ਇਮਾਨਦਾਰ ਆ। ਇਹਨਾਂ ਦੇ ਸੱਤ ਐਮ ਐਲ ਏ ਫੜ ਕੇ ਅੰਦਰ ਦਿੱਤੇ, ਤਿੰਨ ਫੜ ਕੇ ਵਜ਼ੀਰ ਅੰਦਰ ਦਿੱਤੇ। ਚਲ ਕੋਈ ਗੱਲ ਨਹੀਂ, ਅਸੀਂ ਤਾਂ ਬਹੁਤ ਦੁੱਖ ਸਹਿ ਲਿਆ, ਸਾਡੇ ਵਾਲਿਆਂ ਨੂੰ ਵੀ ਫੜ ਕੇ ਅੰਦਰ ਦਿੰਦੇ ਰਹੇ। ਤਾਂ ਮੈਂ ਤਾਂ ਭਗਵੰਤ ਮਾਨ ਨੂੰ ਕਹਿਣਾ ਕਿ ਮਿੱਤਰਾ, ਅਸੀਂ ਤਾਂ ਆਪਣਿਆਂ ਦੀ ਮੁਲਾਕਾਤ ਕਰਨ ਜਾਂਦੇ ਹੀ ਆ, ਜਿੱਦਣ ਤੈਨੂੰ ਫੜ ਕੇ ਅੰਦਰ ਧੱਕਿਆ ਨਾ ਤਾਂ ਕੇਜਰੀਵਾਲ ਨੇ ਤੇਰੀ ਮੁਲਾਕਾਤ ਕਰਨ ਨਹੀਂ ਆਉਣਾ। ਇਸ ਕਰਕੇ ਥੋੜ੍ਹਾ ਜਿਹਾ ਲਿਮਟ ਦੇ ਵਿੱਚ ਰਹਿ, ਥੋੜ੍ਹਾ ਪੰਜਾਬ ਦੇ ਹਿੱਤਾਂ ਦੀ ਗੱਲ ਕਰ, ਲੋਕ ਹਿੱਤਾਂ ਦੀ ਗੱਲ ਕਰ, ਜਿਹਦੇ ਨਾਲ ਪੰਜਾਬ ਦਾ ਭਲਾ ਹੋਵੇ। ਟਰਾਂਸਫਾਰਮਾਂ ਦੇ ਉਦਘਾਟਨ ਕਰਕੇ, ਜਿਹੜਾ ਤੁਹਾਡਾ ਸਵਾਲ ਹੈ ਡਿਵੈਲਪਮੈਂਟ ਦਾ, ਟਰਾਂਸਫਾਰਮਾਂ ਦੇ ਉਦਘਾਟਨ ਕਰਕੇ ਡਿਵੈਲਪਮੈਂਟ ਨਹੀਂ ਬਣਦੀ। ਕੰਧਾਂ ਦੇ ਉਦਘਾਟਨ, ਬਾਥਰੂਮਾਂ, ਟੋਇਲਟਾਂ ਦੇ ਉਦਘਾਟਨ ਕਰਕੇ ਡਿਵੈਲਪਮੈਂਟ ਜਿਹੜੀ ਨਹੀਂ ਬਣਦੀ, ਔਰ ਸੜਕਾਂ ਦੀ ਮੁਰੰਮਤ ਦੇ ਨੀਂਹ ਪੱਥਰ ਰੱਖ ਕੇ ਜਿਹੜੀ ਹੈ ਉਹ ਕੋਈ ਡਿਵੈਲਪਮੈਂਟ ਨਹੀਂ ਹੁੰਦੀ। ਭਗਵੰਤ ਮਾਨ ਜੀ, ਤੁਸੀਂ ਕਰਜ਼ਾ ਚੁੱਕ ਚੁੱਕ ਕੇ ਪੰਜਾਬ ਨੂੰ ਬਰਬਾਦ ਕਰਨ ਦੇ ਰਸਤੇ ਦੇ ਉੱਤੇ ਤੁਰੇ ਹੋ। ਪੌਣੇ ਤਿੰਨ ਲੱਖ ਕਰੋੜ ਦਾ ਪਿਛਲੇ ਸੱਤਰ ਸਾਲ ਦੀਆਂ ਸਰਕਾਰਾਂ ਨੇ ਛੱਡਿਆ ਸੀ, ਤੁਸੀਂ ਸਾਢੇ ਪੰਜ ਲੱਖ ਕਰੋੜ ਕਰ ਦਿੱਤਾ। ਜਿੱਦਣ ਜਾਓਗੇ ਛੇ ਦੇ ਉੱਤੇ ਕਰਕੇ ਜਾਓਗੇ, ਤੁਸੀਂ ਤਾਂ ਮਾਰ ਦਿਓਗੇ ਲੋਕਾਂ ਨੂੰ ਕਰਜ਼ਾ ਚੁੱਕ ਚੁੱਕ ਕੇ। ਤੁਸੀਂ ਤਾਂ ਕਹਿੰਦੇ ਸੀ ਅਸੀਂ ਪੰਜਾਬ ਦੇ ਅੰਦਰ ਕਰਜ਼ੇ ਦੀਆਂ ਕਿਸ਼ਤਾਂ ਮੋੜਿਆ ਕਰਾਂਗੇ। ਮਾਈਨਿੰਗ ਦੇ ਪੈਸੇ ਤੁਸੀਂ ਖਾ ਰਹੇ ਹੋ, ਸ਼ਰਾਬ ਐਕਸਾਈਜ਼ ਦੇ ਅੰਦਰੋਂ ਪੈਸੇ ਤੁਸੀਂ ਖਾ ਰਹੇ ਹੋ, ਤੇ ਫਿਰ ਜੇ ਚੜ੍ਹਦੀ ਕਲਾ ਮਿਸ਼ਨ ਫੰਡ ਜਿਹੜਾ ਤੁਸੀਂ ਚਲਾਇਆ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਰਿਹੈਬਿਟੇਟ ਕਰਨ ਵਾਸਤੇ, ਉਹ ਸਾਰਾ ਫੰਡ ਤੁਸੀਂ ਢਕਾਰ ਗਏ, ਦਿੱਲੀ ਵਾਲੇ ਫੰਡ ਢਕਾਰ ਗਏ। ਇਸ ਕਰਕੇ ਝੂਠੇ ਤੇ ਨਿਕੰਮੇ ਮੁੱਖ ਮੰਤਰੀ ਨੂੰ ਚਲਦਾ ਕਰਨ ਲਈ ਕਾਂਗਰਸ ਪਾਰਟੀ ਤਤਪਰ ਆ। ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ ਅੱਜ ਇਸ ਹਲਕੇ ਦੇ ਆਦਮਪੁਰ ਦੇ ਅੰਦਰ ਵੱਖ-ਵੱਖ ਪਿੰਡਾਂ ਦੇ ਅੰਦਰ ਦੌਰਾ ਕਰਕੇ ਆਏ ਆ। ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਆ। ਇੱਥੇ ਠੱਗਾਂ ਨੂੰ, ਚੋਰਾਂ ਨੂੰ, ਡਾਕੂਆਂ ਨੂੰ, ਡਕੈਤਰਾਂ ਨੂੰ, ਇਹ ਨਸ਼ੇੜੀਆਂ ਨੂੰ ਤੇ ਟਰਾਲੀ ਚੋਰਾਂ ਨੂੰ ਜਿਹੜਾ ਉਹ ਪੰਜਾਬ ਦੇ ਵਿੱਚੋਂ ਭਜਾਉਣਾ, ਇਹ ਕਾਂਗਰਸ ਪਾਰਟੀ ਦਾ ਮੁੱਖ ਮਕਸਦ ਹੈ।
ਸਰ ਜੀ, ਉੱਥੇ ਜਿਹੜੇ ਆਪਾਂ ਇਲੈਕਸ਼ਨ ਦੇ ਵਿੱਚ ਆਏ ਆ, ਜੋ ਫੁੱਟ ਬਣੇ ਹੋਆ ਦੁਕਾਨਾਂ ਦੇ ਮੂਹਰੇ, ਦੁਕਾਨਾਂ ਸੜਕ ਆਵਾਜਾਈ ਬੜੀ ਹੈਗੀ, ਐਕਸੀਡੈਂਟ ਬੜੇ ਹੁੰਦੇ ਆ, ਪਰ ਲੋਕਾਂ ਦੁਕਾਨਦਾਰ ਨੂੰ ਘਿਰੀਆਂ ਪਈਆਂ। ਜੋ ਹਵਾਈ ਅੱਡਾ ਸੜਕ ਸਰਕਾਰ ਨੇ ਖਾਲੀ ਵੀ ਕਰਾਈ ਸੀ, ਪਰ ਹਜੇ ਵੀ ਫੁੱਟਬਾਲ ਲੋਕਾਂ ਲੋਕਾਂ ਕੋਈ ਕੋਈ ਚੀਜ਼ ਲਾਇਆ, ਕੋਈ ਬੈਠਾ, ਕੋਈ ਕਿਸ ਚੀਜ਼। ਇਸ ਸੰਬੰਧ ਵਿੱਚ ਦਰਖਾਸਤਾਂ ਸਾਡੇ ਕੋਲ ਆਈਆਂ, ਪ੍ਰੈਸ ਮੀਡੀਆ ਨੂੰ ਆਈਆਂ, ਉਸ ਤੋਂ ਬਾਅਦ ਤੁਹਾਡੇ ਕਮੇਟੀ ਪ੍ਰਧਾਨਾਂ ਨੂੰ ਵੀ ਆਈਆਂ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ।
ਮੈਂ ਮੈਂ ਤੁਹਾਡੀ
ਤੁਹਾਡਾ ਇਲਾਕਾ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੈਂ ਤਾਂ ਕਹਿਣਾ ਚਾਹਨਾ ਕਿ ਜੇ ਪੁਲ ਬਣ ਜਾਂਦਾ ਤਾਂ ਸਾਰੇ ਮਸਲੇ ਹੱਲ ਹੋ ਜਾਣੇ ਸੀ, ਟ੍ਰੈਫਿਕ ਸਾਰੀ ਉੱਪਰ ਦੀ ਲੰਘ ਜਾਣੀ ਸੀ, ਬਾਜ਼ਾਰ ਜਿਹੜਾ ਸੀ ਉਹ ਬਿਲਕੁਲ ਖਾਲੀ ਹੋ ਜਾਣਾ ਸੀ, ਕਿਤੇ ਗੱਡੀਆਂ ਨਹੀਂ ਖੜ੍ਹਨੀਆਂ ਸੀ, ਕਿਸੇ ਹੋਰ ਤਰੀਕੇ ਨਾਲ ਖੜ੍ਹਨੀਆਂ ਸੀ। ਏਅਰਪੋਰਟ ਰੋਡ ਬਣਾਉਣ ਦੇ ਲਈ ਤਾਂ ਅਸੀਂ ਬਾਲੀ ਬਤਾਲੀ ਕਰੋੜ ਰੁਪਈਆ ਦਿੱਤਾ ਔਰ ਹਾਲੇ ਤੱਕ ਵੀ ਉਹਦਾ ਕੰਮ ਅਧੂਰਾ। ਜੇ ਪੁਲ ਸਰਕਾਰ ਬਣਾ ਦਿੰਦੀ ਤਾਂ ਮੇਰੇ ਖਿਆਲ ਦੇ ਅੰਦਰ ਆਦਮਪੁਰ ਸ਼ਹਿਰ ਦੇ ਅੰਦਰ ਲੋਕਾਂ ਨੂੰ ਕੋਈ ਵੀ ਤੰਗੀ ਨਹੀਂ ਸੀ ਹੋਣੀ। ਇਹ ਝੂਠੇ ਮੁੱਖ ਮੰਤਰੀ ਨੇ ਲਾਰਾ ਲਾ ਕੇ ਦੋ ਵਾਰ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ ਜਿਹੜੀਆਂ ਉਹ ਬਟੋਰੀਆਂ, ਔਰ ਇਸ ਵਾਰ ਜਿਹੜਾ ਆ ਇਹਨਾਂ ਨੂੰ ਚੱਲਦਾ ਕਰਨਾ। ਮੈਂ ਤਾਂ ਪੁਲ ਦੇ ਮਾਮਲੇ ਦੇ ਅੰਦਰ ਕੇਂਦਰੀ ਕੇਂਦਰ ਦੇ ਵਜ਼ੀਰਾਂ ਨੂੰ ਵੀ ਜਾ ਕੇ ਮਿਲ ਰਿਹਾ ਆ। ਆ ਹੁਣ ਵਾਲਾ ਜਿਹੜਾ ਇੱਥੇ ਤੁਰਿਆ ਫਿਰਦਾ, ਉਹ ਕਹਿੰਦਾ ਸੀ ਮੈਂ ਪੁਲ ਬਣਾਊਂਗਾ, ਸਾਨੂੰ ਵੋਟਾਂ ਪਾ ਦਿਓ, ਤੇ ਹੋਇਆ ਉਹਦੇ ਕੋਲੋਂ ਵੀ ਕੱਖ ਨਹੀਂ। ਤੇ ਮੈਂ ਜਦੋਂ ਐਮ ਐਲ ਏ ਬਣਿਆ ਉਦੋਂ ਆਮ ਆਦਮੀ ਪਾਰਟੀ ਨੂੰ ਗਿਆਰਾਂ ਹਜ਼ਾਰ ਵੋਟ ਤੇ ਹਰਾਇਆ। ਆ ਜਿਹੜਾ ਹੁਣ ਤੁਰਿਆ ਫਿਰਦਾ ਹਲਕਾ ਇੰਚਾਰਜ ਜਿਹਾ, ਇਹਨੇ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਪਾਰਲੀਮੈਂਟ ਦਾ ਇਲੈਕਸ਼ਨ ਲੜਿਆ, ਅਸੀਂ ਆਦਮਪੁਰ ਚੋਂ ਸੋਲਾਂ ਹਜ਼ਾਰ ਤੇ ਹਰਾਇਆ। ਇਹਨੂੰ ਕਹੋ ਤਕੜਾ ਹੋ ਮਿੱਤਰਾ, ਸਾਲ ਖੰਡ ਰਹਿ ਗਿਆ, ਝੂਠੇ ਮੂਠੇ ਜਿੰਨੇ ਮਰਜ਼ੀ ਨੀਂਹ ਪੱਥਰ ਰੱਖ ਲਾ, ਤੈਨੂੰ ਪੱਚੀ ਹਜ਼ਾਰ ਤੋਂ ਵੱਧ ਵੋਟਾਂ ਤੇ ਹਰਾ ਕੇ ਕਾਂਗਰਸ ਪਾਰਟੀ ਇੱਥੋਂ ਜਿੱਤੂਗੀ। ਤੂੰ ਚਿੰਤਾ ਨਾ ਕਰ, ਤਕੜਾ ਹੋ, ਤਕੜਾ ਹੋ ਕੇ ਲੜਾਈ ਲੜ। ਨਾਲੇ ਇਹ ਵੀ ਦੱਸ ਦੇ ਵੀ ਹੁਣ ਗਾਂਹ ਕਿਹੜੀ ਪਾਰਟੀ ਦੇ ਵਿੱਚ ਜਾਣਾ, ਪ੍ਰੈਸ ਦੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਪਤਾ ਤਾਂ ਲੱਗੇ, ਕਿਉਂਕਿ ਤੂੰ ਤਾਂ ਇਕੱਲਾ ਐਮਐਲਏ ਬਣਨ ਵਾਸਤੇ ਦੌੜ ਭੱਜ ਕਰ ਰਿਹਾ। ਦੋ ਵਾਰ ਤੈਨੂੰ ਉਹਨਾਂ ਨੇ ਐਮਐਲਏ ਬਣਾਤਾ, ਹੋਰ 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 ਰੱਬੋ ਕੀ ਲੈਣਾ? ਇਸ ਕਰਕੇ ਗਾਂਹ ਵਾਲਾ ਵੀ ਕਿੱਥੇ ਜਾਣਾ? ਹੁਣ ਤਾਂ ਫਿਰ ਬਚਿਆ ਕੁਝ ਨਹੀਂ, ਹੁਣ ਤਾਂ ਫਿਰ ਉਹ ਪਹਿਲਾਂ ਵਾਲੇ ਕੰਮ ਤੋਂ ਸਟਾਰਟ ਕਰੇਗਾ। ਕਾਂਗਰਸ ਕਾਂਗਰਸ ਤਾਂ ਮੈਂ ਬਣਨ ਨਹੀਂ ਦਿੰਦਾ, ਤਾਂ ਇਸ ਕਰਕੇ ਹੁਣ ਅਕਾਲੀਆਂ ਕੂਲੀਆਂ 'ਚ ਜਾਣ ਜੂਣ ਨੂੰ ਫਿਰਦਾ, ਜਿੱਦਾਂ ਕਿ ਤਾਂ ਮੈਨੂੰ ਪਤਾ ਲੱਗਦਾ। ਉਹ ਵੀ ਕਹਿੰਦੇ ਕੋਈ ਨਹੀਂ ਆਵੇ ਸਹੀ, ਇੱਦਾਂ ਦਾ ਭਜਾਵਾਂਗੇ ਜਿਹੜਾ ਸਾਰੀ ਜ਼ਿੰਦਗੀ ਯਾਦ ਕਰੂਗਾ।
ਸਰ ਜੀ, ਅਸੀਂ ਆਦਮਪੁਰ ਜਿਹੜੀ ਰੇਲਵੇ ਰੋਡ ਆ, ਆਦਮਪੁਰ ਮੋੜ ਤੋਂ ਲੈ ਕੇ ਸਟੇਸ਼ਨ ਤੱਕ ਦੌਰਾ, ਮੀਡੀਆ ਦੇ ਰਾਹੀਂ ਦਰਖਾਸਤਾਂ ਵੀ ਆਈਆਂ, ਕਮੇਟੀ ਘਰ ਨੂੰ ਵੀ ਦਿੱਤੀਆਂ, ਆਮ ਪਾਰਟੀ ਸਰਕਾਰ ਨੂੰ ਰਜਿਸਟਰੀਆਂ ਵੀ ਕੀਤੀਆਂ, ਉਸ ਸੰਬੰਧ 'ਚ ਕੋਈ ਜਵਾਬ ਨਹੀਂ ਆਇਆ ਜੀ।
ਅਰੇ ਸੁਣੋ ਜੀ, ਸੁਣੋ ਸੁਣੋ, ਸਵਾਲ ਤੁਹਾਡਾ ਸਵਾਲ ਤੁਹਾਡਾ ਬਿਲਕੁਲ ਜਾਇਜ਼ ਹੈ। ਮੈਂ ਨਗਰ ਕੌਂਸਲ ਆਦਮਪੁਰ ਦਾ ਅਫੀਸ਼ੀਅਲ ਮੈਂਬਰ ਹੋਣ ਦੇ ਨਾਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਦਮਪੁਰ ਦੇ ਰੇਲਵੇ ਰੋਡ ਦੀ ਸਾਰੀ ਕੰਕਰੀਟ ਦੀ ਸੜਕ ਅਸੀਂ ਬਣਾਈ ਹੈ। ਜਿਹੜੀ ਸੜਕ ਅਸੀਂ ਪਹਿਲਾਂ ਥੋੜ੍ਹੀ ਅਠਾਰਾਂ ਫੁੱਟ ਜਾਂ ਘੱਟ ਸ਼ੁਰੂ ਕੀਤੀ ਸੀ, ਦੁਕਾਨਦਾਰਾਂ ਦਾ ਥੋੜ੍ਹਾ ਸਾਨੂੰ ਕਿਹਾ ਕਿ ਇਹਨੂੰ ਚੌੜੀ ਕਰਕੇ ਬਣਾਓ, ਅਸੀਂ ਜਿਹੜਾ ਉਹਦਾ ਬਾਕੀ ਰਹਿੰਦਾ ਕੰਮ ਸੀ ਅਸੀਂ ਤਾਂ ਉਹ ਵੀ ਮੁਕੰਮਲ ਕਰ ਦਿੱਤਾ। ਆਦਮਪੁਰ ਦੇ ਤੁਸੀਂ ਜਿਹੜੇ ਰੇਲਵੇ ਰੋਡ ਦੀ ਗੱਲ ਕਰਦੇ ਆ, ਪੂਰੀ ਕੰਕਰੀਟ ਪਈ ਹੋਈ ਆ ਉਹਦੇ ਉੱਤੇ। ਆ ਮੈਂ ਉਹਦਾ ਉਦਘਾਟਨ ਕਰਨਾ ਸੀਗਾ, ਹੁਣ ਵੋਟਾਂ ਵਾਟਾਂ ਆ ਗਈਆਂ, ਕੋਈ ਗੱਲ ਨਹੀਂ, ਪਾਣੀ ਪੂਣੀ ਛਿੜਕ ਕੇ ਕਲੀ ਕੁਲੀ ਪਾ ਕੇ ਨਾ ਚੌਦਾਂ ਤੋਂ ਬਾਅਦ ਫਿਰ ਉਦਘਾਟਨ ਕਰਾਂਗੇ। ਲੋਕ ਤਾਂ ਬੜੇ ਖੁਸ਼ ਆ ਆਦਮਪੁਰ ਦੇ ਰੇਲਵੇ ਰੋਡ ਵਾਲੇ ਬਈ ਕੋਟਲੀ ਨੇ ਜਿਹੜੀ ਕੰਕਰੀਟ ਦੀ ਪੱਕੀ ਸੜਕ ਬਣਾਤੀ, ਇਹ ਠੱਗ ਨੇ ਤਾਂ ਕੁਝ ਬਣਾਇਆ ਨਹੀਂ, ਉਹਦਾ ਨੀਂਹ ਪੱਥਰ ਹੀ ਰੱਖੀ ਜਾਂਦਾ। ਤੇ ਚਿੰਤਾ ਨਾ ਕਰਿਓ, ਕਲੀ ਕੁਲੀ ਵਧੀਆ ਪਾਵਾਂਗੇ, ਪਾਣੀ ਪੂਣੀ ਛਿੜਕਾਂਗੇ, ਪੱਥਰ ਪੁੱਥਰ ਲਾ ਕੇ ਚੌਦਾਂ ਤੋਂ ਬਾਅਦ ਫਿਰ ਉਦਘਾਟਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਫਤਿਹ।
ਉਹ ਕਾਕਾ ਤੂੰ ਵੀ ਬਣਾ ਲਾ ਆਪਣੇ ਵਾਲਿਆ। ਕੋਟਲੀ ਸਾਹਿਬ ਆ ਮੁੰਡੇ, ਬੇਟਾ ਆਪਣਾ ਮੁੰਡਾ ਕਿੱਧਰ ਗਿਆ?
ਹਾਂਜੀ ਸਰ ਜੀ, ਦੇਖਿਓ ਪਲੀਜ਼ ਇੱਧਰ। ਹਾਂਜੀ ਸਰ, ਦੇਖਿਓ।
ਨਾ ਖੱਜਲਾ ਫੋਟੋ ਵਧੀਆ ਜੀ ਜਰਾ। ਅੱਜ ਅਸੀਂ ਸ਼੍ਰੀ ਕੁਲਵਿੰਦਰ ਬਾਘਾ ਜੀ, ਜਿਹੜੇ ਪਤਾਰਾ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਆ, ਇਹ ਸਾਡੇ ਨਾਲ ਇੱਥੇ ਬੈਠੇ ਨੇ, ਔਰ ਸਰਦਾਰ ਹਰਜੀਤ ਸਿੰਘ ਜੀ ਜਿਹੜਾ ਸਾਡਾ ਢੱਡਾ ਜ਼ੋਨ ਆ, ਬਲਾਕ ਸੰਮਤੀ ਦੇ ਮੈਂਬਰ, ਉਹਨਾਂ ਦੀ ਅਸੀਂ ਕੰਪੇਨ ਕਰਨ ਵਾਸਤੇ ਅੱਜ ਕੰਗਣੀਵਾਲ ਦੇ ਵਿੱਚ ਇੱਥੇ ਪਹੁੰਚੇ ਆ। ਤੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ, ਪਿੰਡ ਵਾਸੀਆਂ ਦਾ ਬਹੁਤ ਸਹਿਯੋਗ ਮਿਲ ਮਿਲ ਰਿਹਾ। ਸਾਡੇ ਸਤਿਕਾਰਯੋਗ ਪਿਤਾ ਜੀ ਸਰਦਾਰ ਮੱਖਣ ਸਿੰਘ ਜੀ, ਜਥੇਦਾਰ ਸਾਹਿਬ ਕੰਗਣੀਵਾਲ, ਉਹ ਵੀ ਇੱਥੇ ਮੌਜੂਦ ਨੇ, ਗੁਰਵਿੰਦਰ ਜੀ ਇੱਥੇ ਮੌਜੂਦ ਨੇ, ਐਡਵੋਕੇਟ ਨਈਅਰ ਸਾਹਿਬ ਮੌਜੂਦ ਨੇ। ਸੋ ਵਰਕਰਾਂ ਦਾ ਤੁਸੀਂ ਉਤਸ਼ਾਹ ਖੁਦ ਦੇਖ ਸਕਦੇ ਆ। ਹਾਂ, ਮੈਂ ਤੁਹਾਡੇ ਮਾਧਿਅਮ 'ਚ ਇੱਕ ਗੱਲ ਜ਼ਰੂਰ ਕਹਿਣੀ ਚਾਹਨਾ ਕਿ ਇਹ ਸਰਕਾਰ ਧੱਕੇਸ਼ਾਹੀ ਦੇ ਉੱਤੇ ਉੱਭਰੀ ਹੋਈ ਹੈ। ਮੇਰੇ ਕੋਲ ਪੂਰੀ ਮੁਕੰਮਲ ਜਾਣਕਾਰੀ ਹੈ ਕਿ ਇੱਥੇ ਦੇ ਡੀਐਸਪੀ, ਇੱਥੇ ਦੇ ਅਫਸਰ ਸਾਹਿਬਾਨਾਂ ਨੂੰ ਪਹਿਲਾਂ ਹੀ ਬਹੁਤ ਸਾਰੀਆਂ ਪੰਜ ਪੰਜ ਸੌ, ਚਾਰ ਚਾਰ ਸੌ ਦੇ ਕਰੀਬ ਬੂਥਾਂ ਦੇ ਲਈ ਪਰਚੀਆਂ ਦੇ ਦਿੱਤੀਆਂ ਗਈਆਂ ਨੇ ਕਿ ਇਹ ਤੁਸੀਂ ਧੱਕੇ ਦੇ ਨਾਲ, ਕਿਉਂਕਿ ਪਰਚੀ ਤੇ ਵੋਟ ਪੈਣੀ ਆ, ਉਹ ਈ ਵੀ ਐਮ ਦੇ ਉੱਤੇ ਤਾਂ ਪੈਣੀ ਨਹੀਂ ਹੈ, ਤੇ ਇਹ ਸਰਕਾਰ ਕਿਤੇ ਨਾ ਕਿਤੇ ਧੱਕਾ ਵੀ ਜਿਹੜਾ ਉਹ ਕਰੇਗੀ, ਜਾਲੀ ਵੋਟਾਂ ਭੁਗਤਾਉਣ ਦਾ ਕੰਮ ਕਰੂਗੀ। ਇਹ ਬਹੁਤ ਪੰਜਾਬ ਦੇ ਅੰਦਰ ਇੰਟੈਲੀਜੈਂਸੀ ਦੇ ਰਾਹੀਂ ਅਫਸਰਾਂ ਨੇ ਸਾਡੇ ਤੱਕ ਜਿਹੜੀ ਜਾਣਕਾਰੀ ਪਹੁੰਚਾਈ ਹੈ ਕਿ ਕੋਈ ਵੀ ਵਿਅਕਤੀ ਜਿਹੜਾ ਅੰਦਰ ਇਸ ਤਰੀਕੇ ਨਾਲ ਵੋਟ ਪਾਉਣ ਨਾ ਜਾ ਸਕੇ। ਔਰ ਇਹ ਵੀ ਧਿਆਨ ਰੱਖਣਾ ਕਿ ਜਿੰਨੀਆਂ ਵੋਟਾਂ ਅੰਦਰ ਬੈਠਾ ਏਜੰਟ ਗਿਣ ਰਿਹਾ, ਇਹ ਨਾ ਹੋਵੇ ਕਿ ਉਹ ਜਿਹੜੀਆਂ ਇਹਨਾਂ ਅਫਸਰਾਂ ਨੂੰ ਵੋਟਾਂ ਇਹਨਾਂ ਨੇ ਫੜਾ ਦਿੱਤੀਆਂ ਹੈ ਨਾ, ਉਹ ਚੁੱਪ ਕਰਕੇ ਜਾ ਕੇ ਡੱਬੇ ਦੇ ਵਿੱਚ ਪਾ ਦੇਣ ਤੇ ਟਿੱਕ ਮਾਰ ਕਰ ਦੇਣ ਜੀ ਵੀ ਇੱਥੇ ਛੇ ਸੌ ਦੀ ਬਜਾਏ ਹੁਣ ਸਾਢੇ ਛੇ ਸੌ ਪਈ ਆ। ਇਹ ਜਿਹਾ ਘਪਲਾ ਹੋਣ ਦੀ ਜਿਹੜੀ ਆ ਉਹ ਖਦਸ਼ਾ ਨਹੀਂ, ਇਹ ਸਾਡੇ ਕੋਲ ਬਹੁਤ ਮੁਕੰਮਲ ਜਾਣਕਾਰੀ ਆ। ਜੇ ਕਿਸੇ ਨੇ ਅਫਸਰ ਨੇ, ਕਿਸੇ ਪੁਲਿਸ ਅਧਿਕਾਰੀ ਨੇ ਜਾਂ ਕਿਸੇ ਹੋਰ ਵਿਅਕਤੀ ਨੇ ਜਾਂ ਕਿਸੇ ਪ੍ਰੈਜ਼ਾਈਡਿੰਗ ਅਫਸਰ ਨੇ ਅਜਿਹਾ ਕੁਝ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਹ ਨਤੀਜੇ ਭੁਗਤਣ ਲਈ ਤਿਆਰ ਰਵੇ। ਸਰਕਾਰ ਫਿਰ ਆਉਣੀ ਆ, ਇੱਦਾਂ ਦਾ ਠੋਕੂਗੇ ਫਿਰ ਜਿਹੜਾ ਯਾਦ ਕਰਨਗੇ। ਇਹ ਲੋਕਤੰਤਰ ਹੈ, ਲੋਕਾਂ ਨੂੰ ਆਪਣੀ ਆਵਾਜ਼ ਤੇ ਆਪਣੀ ਜ਼ਮੀਰ ਦੀ ਆਵਾਜ਼ ਦੇ ਉੱਤੇ ਜਿਹੜੀ ਵੋਟ ਪਾਉਣ ਦੇਣੀ ਚਾਹੀਦੀ ਹੈ। ਸੋ ਵੱਡੀ ਗਿਣਤੀ 'ਚ ਸਾਰੇ ਇੱਥੇ ਕੰਗਣੀਵਾਲ ਅਸੀਂ ਅੱਜ ਇੱਥੇ ਬੈਠੇ ਹਾਂ, ਢੱਡਾ ਜ਼ੋਨ ਆ, ਤੋਂ ਵੱਡੀ ਗਿਣਤੀ ਦੇ ਵਿੱਚ ਸਰਦਾਰ ਹਰਜੀਤ ਸਿੰਘ ਜੀ ਕੰਗਣੀਵਾਲ ਸਾਹਿਬ ਤੇ ਸਾਡੇ ਕੁਲਵਿੰਦਰ ਬਾਘਾ ਜੀ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਆ, ਉਹ ਇਹ ਚੋਣ ਜਿੱਤਣਗੇ। ਤਾਂ ਫਿਰ ਮੇਰੀ ਇੰਟਰਵਿਊ ਜ਼ਰੂਰ ਕਰਨ ਆਇਓ ਤੇ ਸਵਾਲ ਵੀ ਹੋਰ ਕਰਿਓ ਵੀ ਹੁਣ ਤੁਸੀਂ ਜਿੱਤ ਤਾਂ ਗਏ ਆ, ਹੁਣ ਗਾਂਹ ਕੀ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ।
ਸਰ ਜੀ, ਆਪਣੇ ਚੋਣ ਨਿਸ਼ਾਨ ਤੇ ਆਪਣੇ ਪਾਰਟੀ ਦਾ ਨਾਂ ਇੱਕ ਵਾਰ ਦੱਸਿਆ ਜਾਵੇ।
ਬਈ ਚੋਣ ਨਿਸ਼ਾਨ ਤਾਂ ਪੰਜਾ, ਹੱਥ ਪੰਜਾ, ਪੰਜਾ ਪੰਜਾ, ਕਾਂਗਰਸ ਦਾ ਪੰਜਾ, ਆਉਣ ਵਾਲੇ ਮੁੱਖ ਮੰਤਰੀ ਦਾ ਚੋਣ ਨਿਸ਼ਾਨ ਪੰਜਾ, ਤੇ ਮੈਂ ਵੀ ਅਗਲੀ ਵਾਰੀ ਜਿੱਤ ਕੇ ਮਿਨਿਸਟਰ ਬਣਨਾ ਤਾਂ ਮੇਰਾ ਵੀ ਚੋਣ ਨਿਸ਼ਾਨ।
ਇਹ ਸਨ ਹਲਕਾ ਵਿਧਾਇਕ
ਮਾਨਯੋਗ ਸਾਡੇ ਮੈਂ ਸ਼੍ਰੀ ਹਰਬੰਸ ਲਾਲ ਜੀ ਬੰਸੀ ਸੀ, ਉਹ ਵੀ ਇੱਥੇ ਆਏ ਆ।
ਵਿਧਾਇਕ ਕੋਟਲੀ ਜੀ, ਜਿਨ੍ਹਾਂ ਨੇ ਆਪਣੇ ਜਾਣਕਾਰੀ ਦਿੱਤੀ ਗਈ।
ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਧੰਨਵਾਦ ਕਰਦੇ ਹੋਏ ਸੁਖਵਿੰਦਰ ਕੋਟਲੀ ਹਲਕਾ ਵਿਧਾਇਕ ਪਾਰਟੀ ਵਰਕਰਾਂ ਦਾ ਜਦੋਂ ਉਮੀਦਵਾਰ ਹੈ ਉਹਨਾਂ ਦਾ ਧੰਨਵਾਦ ਕਰਦੇ ਹੋਏ ਨੇ ਧੰਨਵਾਦ ਕਰਦੇ ਹੋਏ ਨੇ ਜੀ।
ਜਿੱਤੇਗੀ ਕਾਂਗਰਸ, ਆਵੇਗੀ ਕਾਂਗਰਸ ਤੇ ਮੁੱਖ ਮੰਤਰੀ ਬਣੇਗਾ ਕਾਂਗਰਸ ਦਾ। ਬਹੁਤ ਬਹੁਤ ਧੰਨਵਾਦ। ਮੈਨੂੰ ਅੱਗੇ ਜੀ ਹੁਣ ਫਿਰ ਬਹੁਤ ਮਿਹਰਬਾਨੀ, ਸ਼ੁਕਰੀਆ।
ਅੱਗੇ ਜਾਣਾ ਉਹਨਾਂ ਨੇ।
ਬੋਲੇ ਸੋ ਨਿਰਭੈ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕ।
ਮੈਂ ਜੀ ਢੱਡਾ ਜ਼ੋਨ ਤੋਂ ਬਲਾਕ ਸੰਮਤੀ ਦਾ ਉਮੀਦਵਾਰ ਹਰਜੀਤ ਸਿੰਘ। ਮੈਂ ਸਾਡੇ ਕਾਂਗਰਸ ਪਾਰਟੀ ਦੇ ਸੁਖਵਿੰਦਰ ਕੋਟਲੀ ਜੀ ਦਾ, ਚਰਨਜੀਤ ਚੰਨੀ ਜੀ ਦਾ ਔਰ ਪਿੰਡ ਦੇ ਪਤਵੰਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਮੈਨੂੰ ਭਰੋਸਾ ਦਵਾਇਆ ਕਿ ਤੁਹਾਨੂੰ ਵੱਧ ਤੋਂ ਵੱਧ ਲੀਡ 'ਤੇ ਅਸੀਂ ਜਿਤਾਵਾਂਗੇ।
ਹਾਂਜੀ, ਮੈਂ ਐਡਵੋਕੇਟ ਪ੍ਰਵੀਨ ਨਈਅਰ ਕੰਗਣੀਵਾਲ। ਅੱਜ ਦਾ ਇਹ ਜੋ ਸਾਡਾ ਸਮਾਗਮ ਸੀਗਾ, ਇਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਦੇ ਸੰਬੰਧ ਵਿੱਚ ਕਰਵਾਇਆ ਗਿਆ, ਜਿਸ ਦੇ ਵਿੱਚ ਹਲਕਾ ਵਿਧਾਇਕ ਸਰਦਾਰ ਸੁਖਵਿੰਦਰ ਸਿੰਘ ਕੋਟਲੀ ਸਾਹਿਬ ਤੇ ਉਹਨਾਂ ਦੇ ਨਾਲ ਸਾਰਾ ਸਰਕਲ ਦੀ ਸਮੁੱਚੀ ਲੀਡਰਸ਼ਿਪ ਪਹੁੰਚੀ ਔਰ ਅੱਜ ਅ, ਸਾਡੇ ਬਹੁਤ ਹੀ ਸਤਿਕਾਰਯੋਗ ਬਲਾਕ ਸੰਮਤੀ ਮੈਂਬਰ ਹਰਜੀਤ ਸਿੰਘ ਜੀ ਦੇ ਆਫਿਸ ਦਾ ਉਦਘਾਟਨ ਕੀਤਾ ਗਿਆ।
ਹਾਂਜੀ ਭਾਜੀ। ਹੈਲੋ। ਹੈਲੋ। ਵਧੀਆ ਵਧੀਆ। ਕੀ ਹੋਇਆ?
ਔਰ ਅੱਜ ਦਾ ਇਹ ਸਮਾਗਮ ਸਾਡੇ ਸਾਬਕਾ ਸਰਪੰਚ ਗੁਰਵਿੰਦਰ ਨਈਅਰ ਔਰ ਦੇਸਰਾਜ ਨਈਅਰ, ਜਿਹੜੇ ਕਿ ਕਾਂਗਰਸ ਪਾਰਟੀ ਦੇ ਪੁਰਾਣੇ ਲੀਡਰ ਸਾਹਿਬਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਕੀਤਾ ਗਿਆ।
ਕਿੱਥੇ? ਕਿੱਥੇ? ਐਂ ਕਰੋ,
ਔਰ ਜਿੱਥੇ ਆਈ ਹੋਈ ਸੰਗਤ ਦਾ ਸਾਡੇ ਸਰਪੰਚ ਸਾਹਿਬ ਨੇ ਧੰਨਵਾਦ ਕੀਤਾ, ਉੱਥੇ ਗੁਰਵਿੰਦਰ ਨਈਅਰ ਨੇ ਸਾਰੇ ਪਿੰਡ ਦੇ ਨਗਰ ਨਿਵਾਸੀਆਂ ਨੂੰ ਇਹ ਵੀ ਅਪੀਲ ਕੀਤੀ ਆ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਹਰਜੀਤ ਸਿੰਘ ਨੂੰ ਪਾ ਕੇ ਕਾਮਯਾਬ ਕਰੀਏ ਔਰ ਇਹ ਜੋ ਢੱਡਾ ਜ਼ੋਨ ਆ, ਇੱਥੋਂ ਵੱਧ ਤੋਂ ਵੱਧ ਲੀਡ ਲਵਾ ਕੇ ਕਾਂਗਰਸ ਪਾਰਟੀ ਦਾ ਹੱਥ ਮਜ਼ਬੂਤ ਕਰੀਏ।
ਵੀ ਜਾਣਾ ਆਪਾਂ ਮਾੜਾ ਜਿਹਾ ਉੱਧਰ ਨੂੰ ਜਾਣਾ ਆ ਢੱਡੀ ਉਹਨਾਂ ਦੇ। ਉਹ ਆਪਾਂ ਆਪਾਂ ਦੋਨਾਂ ਨੇ ਜਾਣਾ। ਕਦੋਂ ਕੁ ਜਾਣਾ ਦੱਸ ਦੇ, ਮੈਂ ਆ ਜਾਂਦਾ।
ਔਰ ਇਹ ਜੋ ਸਮਾਗਮ ਸਾਡੇ ਸ਼ਿਵਜੋਤ ਪ੍ਰਾਪਰਟੀ ਡੀਲਰ ਦੇ ਓਨਰ ਹਰਬੰਸ ਲਾਲ ਬੰਸੀ ਜੀ ਦੇ ਘਰ ਦੇ ਵਿੱਚ ਹੋਇਆ ਔਰ ਸਾਰੀਆਂ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਭਾਗ ਲਿਆ। ਮੈਂ ਆਪਣੇ ਵੱਲੋਂ ਤੇ ਆਏ ਹੋਏ ਸਾਰੇ ਨਗਰ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਜਿਹੜੇ ਵੀ ਅਧੂਰੇ ਕੰਮ ਨੇ, ਸਾਨੂੰ ਹਰਜੀਤ ਸਿੰਘ ਜੀ ਨੇ ਭਰੋਸਾ ਦਿਵਾਇਆ ਕਿ ਜਦੋਂ ਉਹ ਚੁਣ ਕੇ ਜਾਂਦੇ ਨੇ ਤੇ ਪਿੰਡ ਦੀਆਂ ਜਿਹੜੀਆਂ ਸਮੱਸਿਆਵਾਂ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਗੇ। ਪੰਚਾਇਤ ਦਾ ਸਹਿਯੋਗ ਲੈ ਕੇ ਔਰ ਪਿੰਡ ਵਾਸੀਆਂ ਦਾ ਜੋ ਵੀ ਹਜ਼ਾਰਾ ਢੱਡਾ, ਜੈਤੇਵਾਲੀ ਤੇ ਕੰਗਣੀਵਾਲ ਦੇ ਕੰਮ ਹੋਣਗੇ, ਵੱਧ ਚੜ੍ਹ ਕੇ ਕਰਾਉਣਗੇ। ਔਰ ਮੈਂ ਇੱਥੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਐਕਸ ਸਰਪੰਚ ਗੁਰਵਿੰਦਰ ਨਈਅਰ, ਪਿੰਡ ਕੰਗਣੀਵਾਲ ਤੋਂ ਬਿਆਨ ਕਰ ਰਿਹਾ ਹੈ ਕਿ ਹਰਜੀਤ ਸਿੰਘ, ਜੋ ਕਿ ਮੇਰੇ ਪਿੰਡ ਤੋਂ ਬਲਾਕ ਸੰਮਤੀ ਮੈਂਬਰ ਅ, ਕੁਲਵਿੰਦਰ ਬੁੱਗਾ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਤੋਂ ਖੜੇ ਹਨ, ਮੈਂ ਉਹਨਾਂ ਨੂੰ ਆਪਣੇ ਪਿੰਡੋਂ ਬਹੁਤ ਵੱਡੀ ਲੀਡ ਨਾਲ ਕਾਂਗਰਸ ਆਈ ਤੋਂ ਜਿਤਾਉਣ ਦੀ ਪੂਰੀ ਦੀ ਪੂਰੀ ਕੋਸ਼ਿਸ਼ ਕਰਾਂਗਾ ਤੇ ਮੇਰੇ ਪਿੰਡ ਦੇ ਅ, ਨੌਜਵਾਨ ਪੀੜ੍ਹੀ ਪ੍ਰਵੀਨ ਨਈਅਰ ਜੀ, ਐਡਵੋਕੇਟ, ਪੁਰਾਣਾ ਐਕਸ ਸਰਵਿਸਮੈਨ ਗੁਰਵਿੰਦਰ ਨਈਅਰ ਤੇ ਹੋਰ ਬਹੁਤ ਸਾਰੇ ਸੱਜਣ ਸਾਰੇ ਹੀ ਹੁੰਮ ਹੁਮਾ ਕੇ ਸਾਥ ਦੇਣਗੇ ਤੇ ਸਾਡੀ ਨੌਜਵਾਨ ਪੀੜ੍ਹੀ ਵੀ, ਜੋ ਕਿ ਅ, ਹਰਜੀਤ ਨਾਲ ਤੇ ਬੁੱਗੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ।
ਬਾਗਾ। ਮੁੰਡਿਆਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।